ਵੀਨਾ ਵਰਮਾ ਜੀ ਦੀ ਕਹਾਣੀ ਅੱਧੀ ਬੋਤਲ। ਬਹੁਤ ਦਿਨਾਂ ਦੀ ਕਿਸੇ ਨਾਲ ਸੁੱਤੀ ਨਹੀਂ ਸੀ ਉਹ। ਉਹਨੂੰ ਯਾਦ ਵੀ ਨਹੀਂ ਸੀ ਕਿ ਆਖਰੀ ਵਾਰ ਕਦੋਂ ਉਹਨੇ ਕਿਸੇ ਮਰਦ ਦੇ ਸਰੀਰ ਦਾ ਨਿੱਘ ਮਾਣਿਆ ਸੀ। ਉਹਦੀ ਆਪਣੀ ਸਰੀਰਕ ਭੁੱਖ ਦੀ ਅੱਗ ਭਾਵੇਂ ਮੱਠੀ ਪੈਂਦੀ ਜਾਂਦੀ ਸੀ, ਪਰ ਕਦੇ-ਕਦੇ ਉਸਨੂੰ ਖੁਦ 'ਚੋਂ ਭਾਂਬੜ ਉੱਠਦੇ ਲੱਗਦੇ, ਉਵੇਂ ਜਿਵੇਂ ਖਾਣਾ ਨਾ ਮਿਲਣ 'ਤੇ ਕਿਸੇ ਦੀ ਭੁੱਖ ਮਰਨ ਲੱਗ ਪਵੇ, ਪਰ ਖਾਣੇ ਦਾ ਖ਼ਿਆਲ ਆਉਂਦੇ ਹੀ ਭੁੱਖ ਭੜਕ ਉੱਠੇ। ਇਹੋ ਜਿਹੀ ਸਥਿਤੀ 'ਚ ਭੁੱਖਾ ਕੁਝ ਵੀ ਕਰ ਗੁਜ਼ਰਦਾ। ਇਹ ਹਾਲ ਉਹਦਾ ਸੀ। ਉਹ ਕੁਝ ਵੀ ਕਰ ਗੁਜ਼ਰਨ ਲਈ ਉਤਾਵਲੀ ਸੀ। ਇਹ ਮਨੋਸਥਿਤੀ ਪਹਿਲੀ ਵਾਰ ਨਹੀਂ ਸੀ ਹੋਈ ਉਹਦੀ। ਪਹਿਲਾਂ ਵੀ ਉਹ ਕਈ ਵਾਰ ਇਹੋ ਜਿਹੀ ਭੁੱਖ ਤੇ ਪਿਆਸ ਆਪਣੇ ਪਿੰਡੇ 'ਤੇ ਹੰਢਾ ਚੁੱਕੀ ਸੀ। ਭੁੱਖ ਹੱਦੋਂ ਗੁਜ਼ਰਨ ਦੀ ਹਾਲਤ ਵਿੱਚ ਜਦ ਉਹ ਤੋਂ ਨਾ ਰਿਹਾ ਜਾਂਦਾ ਤਾਂ ਆਸੇ-ਪਾਸੇ ਨਜ਼ਰ ਮਾਰਦੀ ਤਾਂ ਕਿ ਕੋਈ ਸ਼ਿਕਾਰ ਨਜ਼ਰ ਆ ਜਾਏ। ਸ਼ਿਕਾਰ ਪਸੰਦ ਆ ਜਾਂਦਾ ਤਾਂ ਉਹ ਝਟਕਾਉਂਦੀ, ਪਲ ਨਾ ਲਗਾਉਂਦੀ। ਉਸੇ ਤਰ੍ਹਾਂ ਜਿਵੇਂ ਕੋਈ ਭੁੱਖੀ ਸ਼ੇਰਨੀ ਆਪਣੇ ਸ਼ਿਕਾਰ ਨੂੰ ਆਪਣੇ ਜੱਫੇ 'ਚ ਲੈ ਕੇ ਸੁੱਟ ਲੈਂਦੀ, ਉਹ ਵੀ ਅਸ਼ੋਪਲੇ ਜਿਹੇ ਆਪਣੇ ਸ਼ਿਕਾਰ 'ਤੇ ਨਜ਼ਰ ਰੱਖਦੀ ਤੇ ਆਖਰ ਸਹੀ ਸਮੇਂ 'ਤੇ ਨਿਸ਼ਾਨਾ ਲਗਾਉਂਦੀ। ਉਹਦਾ ਨਿਸ਼ਾਨਾ ਕਦੇ ਚੁੱਕਿਆ ਹੋਵੇ, ਸੰਭਵ ਨਹੀਂ ਸੀ। ਕੋਈ ਵੀ ਸ਼ਿਕਾਰ ਉਹਦੇ ਹੁਸਨ ਜਾਲ ਵਿੱਚ ਫਸ ਕੇ ਸਿੱਧਾ ਉਹਦੇ ਕਦਮਾਂ 'ਚ ਆ ਕੇ ਢੇਰੀ ਹੋ ਜਾਂਦਾ। ਬੱਸ ਉਹਦੇ ਇਸ਼ਾਰੇ ਦੀ ਲੋੜ ਸੀ। ਉਹਦੀ ਬੇਵਸੀ 'ਤੇ ਆਪਣੀ ਕਲਾ 'ਤੇ ਮੁਸਕਰਾਉਂਦੀ ਤੇ ਜਿੱਤ ਦੇ ਅਹਿਸਾਸ ਨਾਲ ਭਰ-ਭਰ ਜਾਂਦੀ। ਜਿੱਤ, ਜਿਹਨੂੰ ਉਹ ਆਪਣਾ ਜਮਾਂਦਰੂ ਹੱਕ ਮੰਨਦੀ ਸੀ। ਹਾਰਨਾ ਉਹਨੇ ਸਿੱਖਿਆ ਨਹੀਂ ਸੀ। ਉਹਦੇ ਅਨੁਸਾਰ ਹਾਰ ਸ਼ਬਦ ਉਹਦੀ ਡਿਕਸ਼ਨਰੀ ਵਿੱਚ ਨਹੀਂ ਸੀ। ਆਪਣੀ ਜਿੱਤ ਪ੍ਰਾਪਤ ਕਰਨ ਲਈ ਉਹ ਕਿਸੇ ਵੀ ਹੱਦ ਤੱਕ ਚਲੇ ਜਾਣ ਤੇ ਹਰ ਕੀਮਤ ਚੁਕਾਉਣ ਲਈ ਤਿਆਰ ਸੀ। ਸ਼ਾਇਦ ਇਸੇ ਸਕਾਰਾਤਮਕ ਰਵੱਈਏ ਕਾਰਨ ਜ਼ਿੰਦਗੀ 'ਚ ਵਾਪਰੇ ਅਨੇਕਾਂ ਹਾਦਸਿਆਂ ਨੂੰ ਬੜੀ ਬਹਾਦਰੀ ਨਾਲ ਝੱਲ ਗਈ ਸੀ। ਕਦਮ-ਕਦਮ 'ਤੇ ਮਿਲੇ ਧੋਖਿਆਂ ਨੂੰ ਉਹ ਜ਼ਿੰਦਗੀ ਦੀ ਖੇਡ ਦੀਆਂ ਮਾਮੂਲੀ ਚਾਲਾਂ ਸਮਝਦੀ। ਪਿਆਰ ਦੇ ਨਾਮ ਤੋਂ ਕੀਤੀਆਂ ਜਾਂਦੀਆਂ ਸੌਦੇਬਾਜ਼ੀਆਂ ਤੇ ਚਲਾਕੀਆਂ ਤੋਂ ਚੰਗੀ ਤਰ੍ਹਾਂ ਉਹ ਵਾਕਫ਼ ਸੀ। ਝੂਠੇ ਵਾਅਦੇ, ਜਨਮ-ਮਰਨ ਦੀਆਂ ਕਸਮਾਂ ਤੇ ਜਾਨ ਲੁਟਾਉਣ ਦੇ ਲੱਛੇਦਾਰ ਡਾਇਲਾਗ ਸੁਣ ਕੇ ਉਹ ਅੰਦਰੋਂ-ਅੰਦਰੀਂ ਹੱਸਦੀ। ਉਹਨੂੰ ਪਤਾ ਸੀ ਕਿ ਸ਼ਿਕਾਰੀ ਸ਼ਿਕਾਰ ਫਸਾਉਣ ਲਈ ਇਹੋ ਜਿਹੇ ਦਾਣੇ ਫੁੱਲੀਆਂ ਸ਼ਿਕਾਰ ਮੂਹਰੇ ਸੁੱਟਦਾ ਹੀ ਹੁੰਦਾ ਹੈ ਤੇ ਪੰਛੀ ਜਾਲ 'ਚ ਫਸਣ ਪਿੱਛੋਂ ਉਹਦੀ ਧੌਣ ਮਰੋੜ ਦਿੰਦਾ ਏ। ਸ਼ਿਕਾਰੀਆਂ ਵਿੱਚ ਵਿਚਰਦੀ ਉਹ ਖੁਦ ਸ਼ਿਕਾਰਨ ਬਣ ਗਈ ਸੀ। ਆਪਣੀ ਪਸੰਦ ਦਾ ਸ਼ਿਕਾਰ ਲੱਭਦੀ ਤੇ ਜਿੰਨਾ ਚਿਰ ਦਿਲ ਕਰਦਾ ਉਹਦੇ ਨਾਲ ਖੇਡਦੀ ਤੇ ਫਿਰ ਅਲਵਿਦਾ ਕਹਿ ਦਿੰਦੀ। ਆਪਣੇ ਕਿਸੇ ਸ਼ਿਕਾਰ ਨਾਲ ਕਦੇ ਸ਼ਿਕਵਾ ਨਹੀਂ ਸੀ ਕੀਤਾ ਉਹਨੇ। ਉਹਨੂੰ ਅਹਿਸਾਸ ਸੀ ਕਿ ਇਹਨਾਂ ਗੱਲਾਂ ਦਾ ਕੁਝ ਨਹੀਂ ਪਿਆ। ਲੋਕ ਮਿਲਦੇ ਵਿਛੜਦੇ ਨੇ, ਉਵੇਂ ਹੀ ਜਿਵੇਂ ਦੁਨੀਆਂਦਾਰੀ ਦੇ ਬਾਕੀ ਕਾਰੋਬਾਰ ਚੱਲਦੇ ਨੇ। ਕੋਈ ਰਿਸ਼ਤਾ ਪੱਕਾ ਤੇ ਸਥਿਰ ਨਹੀਂ ਹੈ। ਉਹ ਖੁਦ ਵੀ ਕੋਈ ਸਥਿਰਤਾ ਨਹੀਂ ਚਾਹੁੰਦੀ ਸੀ। ਭਟਕਣਾ ਉਹਦੀ ਆਦਤ ਬਣ ਗਈ ਸੀ। ਜਿਵੇਂ ਕਿਸੇ ਨੂੰ ਇੱਕ ਥਾਂ 'ਤੇ ਚੈਨ ਨਾ ਮਿਲੇ ਤਾਂ ਉਹ ਦਰ-ਦਰ ਜਾ ਕੇ ਸ਼ਾਂਤੀ ਲੱਭਦਾ ਏ, ਪਰ ਉਹਨੂੰ ਉਹ ਕਿਤੋਂ ਨਹੀਂ ਮਿਲਦੀ। ਇਹੋ ਜਿਹੀ ਬੇਚੈਨੀ ਦੀ ਉਹ ਖੁਦ ਇਕੱਲੀ ਜ਼ਿੰਮੇਵਾਰ ਨਹੀਂ ਸੀ।
ਹਾਦਸੇ ਹੀ ਇਹੋ ਜਿਹੇ ਵਾਪਰੇ ਸਨ ਉਹਦੇ ਨਾਲ ਕਿ ਉਹਦਾ ਬ੍ਰੇਨ ਵਾਸ਼ ਹੋ ਗਿਆ ਸੀ। ਜ਼ਿੰਦਗੀ 'ਚ ਮਿਲੇ ਤਜਰਬਿਆਂ ਤੋਂ ਉਹਨੇ ਜੋ ਕੁਝ ਸਿੱਖਿਆ ਸੀ, ਉਹਦਾ ਨਿਚੋੜ ਇਹੀ ਸੀ ਕਿ ਦੁਨੀਆ ਇੱਕ ਨਾਟਕੀ ਸਟੇਜ ਤੋਂ ਵੱਧ ਕੁਝ ਨਹੀਂ ਸੀ, ਜਿੱਥੇ ਹਰ ਬੰਦਾ ਆਪਣੀ ਅਦਾਕਾਰੀ ਨਾਲ ਖ਼ੁਦ ਨੂੰ ਸਭ ਤੋਂ ਵਧੀਆ ਜ਼ਾਹਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਦਕਿ ਹਕੀਕਤ ਇਹਦੇ ਬਿਲਕੁਲ ਉਲਟ ਸੀ। ਇਹਦਾ ਪਹਿਲਾ ਤਜਰਬਾ ਮਿਲਿਆ ਸੀ ਉਹਨੂੰ ਆਪਣੇ ਹੀ ਘਰ 'ਚ ਬਚਪਨ ਸਮੇਂ, ਜਦ ਉਹਦੀ ਸਿੱਧੀ-ਸਾਦੀ ਮਾਂ ਉਹਦੇ ਪਿਓ ਦੇ ਵਹਿਸ਼ੀ ਅੱਤਿਆਚਾਰ ਸਹਿੰਦੀ ਕਿਸੇ ਫੈਕਟਰੀ 'ਚ ਸਾਰਾ ਦਿਨ ਕੰਮ ਕਰਨ ਪਿੱਛੋਂ ਜਦੋਂ ਸ਼ਾਮ ਘਰ ਪਰਤਦੀ ਤਾਂ ਰਾਹ 'ਚੋਂ ਸ਼ਰਾਬ ਦੀ ਬੋਤਲ ਵੀ ਖਰੀਦ ਕੇ ਲਿਆਉਂਦੀ ਤਾਂ ਕਿ ਪਤੀ ਪਰਮੇਸ਼ਰ ਨੂੰ ਖੁਸ਼ ਰੱਖਿਆ ਜਾ ਸਕੇ। ਘਰ ਆ ਕੇ ਉਹ ਰੋਟੀ ਤਿਆਰ ਕਰਦੀ, ਉਹਦੇ ਸਾਹਮਣੇ ਹੀ ਪਰੋਸਦੀ, ਪਰ ਰੋਟੀ ਖਾਣ ਸਮੇਂ ਉਹਦਾ ਸਤਿਕਾਰ ਜਾਂ ਸ਼ੁਕਰੀਆ ਕਰਨ ਦੀ ਬਜਾਏ ਉਹ ਬੇਵਜ੍ਹਾ ਕੋਈ ਨਾ ਕੋਈ ਕਲੇਸ਼ ਖੜ੍ਹਾ ਕਰ ਲੈਂਦਾ ਤੇ ਉਹਦੇ ਨਾਲ ਕੁੱਟਮਾਰ ਕਰਦਾ। ਗਊਆਂ ਵਰਗੀ ਉਹਦੀ ਮਾਂ ਉਹਦੇ ਕਸਾਈ ਪਿਓ ਤੋਂ ਲਹੂ-ਲੁਹਾਨ ਹੋ ਜਾਂਦੀ, ਪਰ ਘਰ ਦੀ ਭਾਫ਼ ਬਾਹਰ ਨਾ ਕੱਢਦੀ। ਪੁਲਿਸ ਤਾਂ ਦੂਰ, ਉਹਦੇ ਸਕੇ-ਸਬੰਧੀਆਂ ਨੂੰ ਵੀ ਪਤਾ ਨਹੀਂ ਸੀ ਕਿ ਉਹਦਾ ਦੇਵਤਾ ਸਰੂਪ ਪਤੀ, ਜੋ ਸਮਾਜ ਦੇ ਪਤਵੰਤੇ ਸੱਜਣਾਂ 'ਚ ਗਿਣਿਆ ਜਾਂਦਾ ਸੀ, ਇੱਕ ਵਹਿਸ਼ੀ ਦਰਿੰਦਾ ਸੀ, ਜਿਹਨੂੰ ਨਾ ਆਪਣੀ ਦੇਵੀਆਂ ਵਰਗੀ ਪਤਨੀ ਨਾਲ ਕੋਈ ਹਮਦਰਦੀ ਸੀ, ਨਾ ਫੁੱਲ ਵਰਗੀ ਧੀ ਨਾਲ ਕੋਈ ਲਗਾਅ ਸੀ। ਉਹ ਸਿਰਫ਼ ਸ਼ਰਾਬ ਪੀ ਕੇ ਗੰਦੀਆਂ ਗਾਲ੍ਹਾਂ ਕੱਢਣ ਤੇ ਹੱਥ ਚਲਾਉਣ ਹੀ ਜਾਣਦਾ ਸੀ। ਇਹੀ ਉਹਦੀ ਆਪਣੇ ਪਰਿਵਾਰ ਪ੍ਰਤੀ ਜ਼ਿੰਮੇਵਾਰੀ ਸੀ। ਆਪਣੀ ਪਾਕ ਨਿਰਦੋਸ਼ ਪਤਨੀ ਦੇ ਚਰਿੱਤਰ ਬਾਰੇ ਉਹ ਗੰਦ-ਮੰਦ ਬਕਦਾ ਤਾਂ ਉਹ ਖੂਨ ਦੇ ਘੁੱਟ ਪੀ ਕੇ ਰਹਿ ਜਾਂਦੀ। ਆਪਣੀ ਨਿੱਕੀ ਜਿਹੀ ਧੀ ਨੂੰ ਆਪਣੇ ਸੀਨੇ ਨਾਲ ਲਾ ਕੇ ਸਾਰੀ ਰਾਤ ਹਉਕੇ ਭਰਦੀ ਰਹਿੰਦੀ। ਨਿੱਕੀ ਜਿਹੀ ਉਮਰ 'ਚ ਉਹਦੀ ਧੀ ਨੇ ਆਪਣੀ ਮਾਂ ਦੀ ਦੁਰਦਸ਼ਾ ਦੇਖੀ, ਜੋ ਵੱਡੀਆਂ ਜੇਲ੍ਹਾਂ 'ਚ ਗੰਭੀਰ ਅਪਰਾਧੀਆਂ ਤੇ ਕੈਦੀਆਂ ਦੀ ਹੁੰਦੀ ਹੈ। ਮਾਸੂਮ ਬੱਚੀ ਦੇ ਕੱਚੇ ਦਿਮਾਗ 'ਚ ਉਹ ਭਿਆਨਕ ਦ੍ਰਿਸ਼ ਹਮੇਸ਼ਾ ਲਈ ਛਪ ਗਏ ਸੀ ਤੇ ਉਹ ਚਾਹ ਕੇ ਵੀ ਉਹਨੂੰ ਭੁਲਾ ਨਾ ਸਕੀ। ਬਚਪਨ ਤੋਂ ਉਹਦੀ ਮਾਂ ਉਹਨੂੰ ਸਵੀਟੀ ਕਹਿ ਕੇ ਸੱਦਦੀ ਸੀ। ਆਪਣੀ ਮਾਂ ਤੋਂ ਮਿਲੀ ਮਿਠਾਸ ਕਾਰਨ ਉਹਦਾ ਬਚਪਨ ਤਾਂ ਭਾਵੇਂ ਜਿਵੇਂ-ਕਿਵੇਂ ਲੰਘ ਗਿਆ, ਪਰ ਉਦੋਂ ਦੀਆਂ ਕੌੜੀਆਂ ਯਾਦਾਂ ਉਹਦੇ ਦਿਲੋਂ ਦਿਮਾਗ 'ਚ ਘਰ ਕਰ ਗਈਆਂ ਸੀ। ਘਰੋਂ ਕੋਈ ਸਹੀ ਸੇਧ ਤੇ ਪਿਆਰ ਨਾ ਮਿਲਣ ਕਾਰਨ ਉਹ ਬਾਹਰੋਂ ਪਿਆਰ ਲੱਭਣ ਲੱਗ ਪਈ ਤੇ ਸਿਰਫ਼ 13 ਸਾਲਾਂ ਦੀ ਉਮਰ 'ਚ ਹੀ ਆਪਣੇ ਕਿਸੇ ਜਮਾਤੀ ਨਾਲ ਸਰੀਰਕ ਸੰਬੰਧ ਬਣਾ ਲਏ। 2 ਕੁ ਸਾਲਾਂ ਬਾਅਦ ਉਹ ਜਮਾਤੀ ਕਿਸੇ ਗੋਰੀ ਕੁੜੀ ਨਾਲ ਚਲਾ ਗਿਆ ਤਾਂ ਸਵੀਟੀ ਨੇ ਖ਼ੁਦ ਨੂੰ ਠੱਗਿਆ ਜਿਹਾ ਮਹਿਸੂਸ ਕੀਤਾ। ਉਹਦੇ ਅੰਦਰ ਪਹਿਲੀ ਵਾਰ ਹੀਣ ਭਾਵਨਾ ਜਾਗੀ ਸੀ ਕਿ ਗੋਰੇ ਰੰਗ ਕਾਰਨ ਉਹਦਾ ਬੁਆਏਫਰੈਂਡ ਉਹਨੂੰ ਛੱਡ ਗਿਆ ਸੀ। ਬਦਲੇ ਦੀ ਅੱਗ 'ਚ ਭਰੀ ਸਵੀਟੀ ਨੇ ਆਪਣੇ ਨਾਲ ਹੀ ਪੜ੍ਹਦੇ ਇੱਕ ਗੋਰੇ ਮੁੰਡੇ ਨਾਲ ਦੋਸਤੀ ਪਾ ਲਈ ਤੇ ਸ਼ਰੇਆਮ ਉਸ ਗੋਰੇ ਮੁੰਡੇ ਨਾਲ ਘੁੰਮਦੀ ਫਿਰਦੀ ਤੇ ਜ਼ਿੰਦਗੀ ਦੀਆਂ ਖੁੱਲ੍ਹਾਂ ਮਾਣਨ ਲੱਗੀ। ਉਹਦੀ ਮਾਂ ਨੂੰ ਜਦ ਇਸ ਸੰਬੰਧ ਬਾਰੇ ਪਤਾ ਲੱਗਿਆ ਤਾਂ ਉਹਦੇ ਹੋਸ਼ ਉੱਡ ਗਏ। "ਕੁੜੀਏ, ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਵੱਢ ਦੇਊਗਾ," ਮਾਂ ਨੇ ਡਰਾਵਾ ਦਿੱਤਾ। "ਪਿਓ ਦਾ ਡਰ ਤੈਨੂੰ ਹੋਏਗਾ ਮਾਮ, ਮੈਨੂੰ ਨਹੀਂ। ਮੇਰੇ ਵੱਲ ਉਂਗਲ ਵੀ ਕੀਤੀ, ਹੱਥ ਤੋੜ ਦਿਆਂਗੀ।" ਸਵੀਟੀ ਦੀਆਂ ਅੱਖਾਂ 'ਚੋਂ ਨਫ਼ਰਤ ਦੇ ਚੰਗਿਆੜੇ ਨਿਕਲ ਰਹੇ ਸੀ। "ਕੀ? ਹੈਂ?" ਉਹਦੀ ਮਾਂ ਨੂੰ ਆਪਣੇ ਕੰਨਾਂ 'ਤੇ ਯਕੀਨ ਨਾ ਆਇਆ। "Yes, I mean it. If he interfere in my life, I will teach him a lesson." Sweety ਦੇ ਚਿਹਰੇ 'ਤੇ ਕਿਸੇ ਖ਼ਤਰਨਾਕ ਇਰਾਦੇ ਦੀ ਪੱਕੀ ਝਲਕ ਦਿਖੀ। ਮਾਂ ਅੰਦਰੋਂ ਕੰਬ ਗਈ। ਚੁੱਪ ਕਰਕੇ ਮਾਂ ਨੇ ਗੱਲ ਖ਼ਤਮ ਕਰਨੀ ਚਾਹੀ ਤਾਂ ਕਿ ਤੁਲ ਨਾ ਫੜੇ। ਚੁੱਪ ਕਰੇ ਤੋਂ ਕੁਝ ਨਹੀਂ। I am not like you who will take this bullshit bloody drunkard. ਤੈਨੂੰ ਕੁੱਟਦਾ ਮਾਰਦਾ ਏ ਤੇ ਬਾਹਰ ਗੋਰੀਆਂ ਨਾਲ ਐਸ਼ ਕਰਦਾ ਏ। Why don't you divorce him? It's not worth anything. He does not give you anything. Sweety ਕਈ ਸਾਲਾਂ ਦੀ ਭਰੀ ਪੀਤੀ ਪਈ ਸੀ ਤੇ ਜਵਾਨੀ ਦੀ ਦਹਿਲੀਜ਼ 'ਤੇ ਪੈਰ ਰੱਖਦਿਆਂ ਜਿਵੇਂ ਉਹਦੇ ਅੰਦਰਲੀ ਜਵਾਲਾਮੁਖੀ ਫਟ ਗਈ ਸੀ। "ਨੀ ਕੁੜੀਏ, ਰੱਬ ਦੇ ਵਾਸਤੇ ਚੁੱਪ ਕਰ ਜਾ। ਜੋ ਮਰਜ਼ੀ ਕਰ, ਪਰ ਆਪਣੇ ਪਿਓ ਦੀਆਂ ਅੱਖਾਂ ਤੋਂ ਬਚ ਕੇ। ਜੇ ਉਹਨੂੰ ਪਤਾ ਲੱਗ ਗਿਆ ਤਾਂ ਮਾਵਾਂ-ਧੀਆਂ ਦੋਵਾਂ ਨੂੰ ਜਿਉਂਦੇ ਜੀਅ ਜਲਾ ਦੂੰ।" ਮਾਂ ਨੇ ਹੱਥ ਜੋੜੇ। "ਤੂੰ ਡਰੀ ਜਾ ਉਹਦੇ ਤੋਂ, ਮੈਂ ਨਹੀਂ ਡਰਦੀ। ਜੋ ਕਰਨਾ ਏ ਕਰ ਲਵੇ। ਜਲਾ ਕੇ ਖ਼ੁਦ ਵੀ ਨਹੀਂ ਬਚੇਗਾ। ਲਾਈਫ਼ ਇੰਪ੍ਰਿਜ਼ਨਮੈਂਟ ਹੋਏਗੀ।" ਸਵੀਟੀ ਨੇ ਵਕੀਲਾਂ ਵਾਂਗ ਕਿਹਾ। ਮਾਂ ਨੇ ਹੋਰ ਬਹਿਸ ਕਰਨੀ ਠੀਕ ਨਹੀਂ ਸਮਝੀ ਤੇ ਨਾ ਹੀ ਸਵੀਟੀ ਨੇ ਆਪਣੇ ਤੌਰ-ਤਰੀਕੇ ਬਦਲੇ। ਕਾਲਜ ਤੱਕ ਪਹੁੰਚਦਿਆਂ ਉਹ ਕਈ ਦੋਸਤ ਬਦਲ ਚੁੱਕੀ ਸੀ। ਉੱਡਦੀ-ਉੱਡਦੀ ਹਵਾ ਉਹਦੇ ਪਿਓ ਤੱਕ ਵੀ ਪਹੁੰਚ ਚੁੱਕੀ ਸੀ ਕਿ ਉਹ ਵਲਾਇਤੀ ਮਾਹੌਲ 'ਚ ਰੰਗੀ ਜਾ ਚੁੱਕੀ ਸੀ। ਪੜ੍ਹਿਆ-ਲਿਖਿਆ ਹੋਣ ਕਾਰਨ ਉਹ ਵਲਾਇਤੀ ਸੱਭਿਆਚਾਰ ਤੇ ਕਾਨੂੰਨ ਦੀਆਂ ਪੇਚੇਦਾਰੀਆਂ ਨੂੰ ਸਮਝਦਾ ਸੀ। ਸਵੀਟੀ ਨਾਲ ਸਿੱਧਾ ਪੰਗਾ ਲੈਣ ਦੀ ਬਜਾਏ ਉਹਨੇ ਉਹਦਾ ਵਿਆਹ ਕਰਨ ਦੀ ਸਕੀਮ ਬਣਾਈ। ਇੰਡੀਆ ਤੋਂ ਆਏ ਕਿਸੇ ਮੁੰਡੇ ਨਾਲ ਉਹਨੇ ਉਹਨੂੰ ਨੂੜਨਾ ਚਾਹਿਆ। ਆਦਮੀ-ਤੀਵੀਂ ਦੋਹਾਂ ਨੇ ਇੱਕ ਦਿਨ ਮਿਲ ਕੇ ਬੜੇ ਪਿਆਰ ਨਾਲ ਸਵੀਟੀ ਨੂੰ ਆਪਣੇ ਕੋਲ ਬੁਲਾਇਆ। ਸਵੀਟੀ ਨੇ ਪਹਿਲੀ ਵਾਰ ਆਪਣੀ ਮਾਂ ਨੂੰ ਆਪਣੇ ਪਿਓ ਦੇ ਨਾਲ ਸੋਫ਼ੇ 'ਤੇ ਇਕੱਠੇ ਬੈਠੇ ਦੇਖਿਆ, ਵਰਨਾ ਤਾਂ ਉਹਦੀ ਦੁਲੱਤੀ ਤੋਂ ਡਰਦੀ ਉਹ ਉਹਦੇ ਨੇੜੇ ਆਉਣ ਤੋਂ ਵੀ ਬਚਦੀ ਸੀ। "ਬੇਟਾ, ਅਸੀਂ ਵੀ ਚਾਹੁੰਦੇ ਹਾਂ ਕਿ ਹੁਣ ਆਪਣੇ ਸਿਰ ਦਾ ਭਾਰ ਹੌਲਾ ਕਰ ਦਈਏ। ਜਵਾਨ ਧੀਆਂ ਮਾਪਿਆਂ ਲਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਫ਼ਰਜ਼ ਪੂਰਾ ਕਰਕੇ ਸੁਰਖ਼ਰੂ ਹੋਈਏ ਤੇ ਫਿਰ ਇੰਡੀਆ ਚਲੇ ਜਾਈਏ।" ਉਹਨੇ ਆਪਣੇ ਪਿਓ ਦੇ ਮੂੰਹੋਂ ਅੱਜ ਪਹਿਲੀ ਵਾਰ ਸ਼ਹਿਦ ਟਪਕਦਾ ਦੇਖਿਆ। "ਹੋਰ ਕੀ, ਚੰਗਾ ਮੁੰਡਾ ਮਿਲ ਜਾਏ ਤਾਂ ਫਿਰ ਹੋਰ ਕੀ ਚਾਹੀਦਾ ਏ?" ਮਾਂ ਨੇ ਵੀ ਪਿਓ ਦੀ ਸੁਰ ਨਾਲ ਸੁਰ ਮਿਲਾਈ। "ਮੁੰਡਾ ਬਹੁਤ ਚੰਗਾ ਏ। ਮੇਰੇ ਦੋਸਤ ਦਾ ਭਤੀਜਾ ਏ, ਨਵੇਂ ਸ਼ਹਿਰ ਤੋਂ। MBA. ਕਰਨ ਆਇਆ ਏ ਲੰਡਨ। ਬਹੁਤ ਅੱਛੇ ਘਰ ਦਾ ਮੁੰਡਾ ਏ। ਲੱਖਾਂ ਦੀ ਜ਼ਮੀਨ ਜਾਇਦਾਦ ਐ ਪਿੱਛੇ, ਪਿਓ ਦਾ ਚੰਗਾ ਕਾਰੋਬਾਰ ਐ। ਸਵੀਟੀ ਲਈ ਉਹ ਪਰਫੈਕਟ ਮੈਚ ਐ।" ਪਿਓ ਨੇ ਮੁੰਡੇ ਦੇ ਗੁਣ ਗਿਣੇ। "Dad, I don't want to get married with any Indian boy." Sweety ਨੇ ਇੱਕੋ ਸਾਹ ਜਵਾਬ ਦਿੱਤਾ, "ਕਿਉਂ?" ਦੋਵੇਂ ਤ੍ਰਭਕੇ। "ਕਿਉਂਕਿ ਮੈਂ ਨਹੀਂ ਚਾਹੁੰਦੀ ਇੰਡੀਆ ਤੋਂ ਆਇਆ ਕੋਈ ਇਡੀਅਟ ਮੇਰੇ 'ਤੇ ਰੂਲ ਕਰੇ। I can't stand this bullshit like you, mum." Sweety ਦਾ ਚਿਹਰਾ ਨਫ਼ਰਤ ਨਾਲ ਭਰ ਗਿਆ ਸੀ। "ਸਵੀਟੀ!" ਉਹਦਾ ਪਿਓ ਗੁੱਸੇ 'ਚ ਗਰਜਿਆ। "Don't shoot me, Dad. I know what you are trying to do. But I won't let you treat me like my mother. I am not your personal property."
That you hand over to someone you want. I am a human being and want to be treated like one. Sweety ਪਿਓ ਤੋਂ ਵੀ ਉੱਚੀ ਆਵਾਜ਼ ਵਿੱਚ ਦਹਾੜੀ। ਦੋਵੇਂ ਉਹਦੇ ਤੇਵਰ ਦੇਖ ਕੇ ਬਰਫ਼ ਵਾਂਗ ਜੰਮ ਗਏ ਤੇ ਉਹਨੇ ਜ਼ੋਰ ਨਾਲ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਅੰਦਰ ਅੰਗਰੇਜ਼ੀ ਮਿਊਜ਼ਿਕ ਲਗਾ ਲਿਆ। ਉਹਦੇ ਮਾਂ-ਪਿਓ ਲਈ ਹੁਣ ਇਹ ਨਵੀਂ ਸਮੱਸਿਆ ਖੜ੍ਹੀ ਹੋ ਗਈ ਸੀ ਕਿ ਸਵੀਟੀ ਨੂੰ ਪੱਛਮੀ ਮਾਹੌਲ 'ਚੋਂ ਕਿਵੇਂ ਮੋੜਿਆ ਜਾਵੇ। ਮਾਹੌਲ ਜੋ ਇੱਕ ਇਹੋ ਜਿਹਾ ਗਹਿਰਾ ਸਮੁੰਦਰ ਸੀ, ਜਿਸ ਵਿੱਚ ਇੱਕ ਵਾਰ ਉਤਰਨ ਪਿੱਛੋਂ ਬੰਦਾ ਹੋਰ ਡੂੰਘਾ ਲਹਿੰਦਾ ਜਾਂਦਾ ਸੀ। ਧੀ ਦੇ ਰਵੱਈਏ ਨੂੰ ਦੇਖ ਕੇ ਤਾਂ ਉਹ ਹੋਰ ਵੀ ਡਰ ਗਏ ਸੀ। ਉਹਨਾਂ ਨੂੰ ਲੱਗਣ ਲੱਗ ਪਿਆ ਸੀ ਕਿ ਸਵੀਟੀ ਹੁਣ ਉਹਨਾਂ ਦੇ ਹੱਥਾਂ 'ਚੋਂ ਨਿਕਲ ਚੁੱਕੀ ਸੀ ਤੇ ਉਹਦਾ ਹੁਣ ਵਾਪਸ ਮੁੜਨਾ ਔਖਾ ਸੀ, ਪਰ ਫੇਰ ਵੀ ਕੋਸ਼ਿਸ਼ ਕਰਨ ਵਿੱਚ ਕੀ ਹਰਜ ਸੀ? ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮੀਂ ਘਰ ਮੁੜ ਆਵੇ। ਆਖ਼ਰ ਚੜ੍ਹਦੀ ਜਵਾਨੀ 'ਚ ਸਭ ਤੋਂ ਭੁੱਲ ਹੋ ਹੀ ਜਾਂਦੀ ਹੈ। ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ। ਪਤੀ ਦੇ ਕਹਿਣ 'ਤੇ ਉਹਦੀ ਮਾਂ ਨੇ ਕਈ ਵਾਰ ਫਿਰ ਉਹਦੇ ਨਾਲ ਠਰ੍ਹਾਮੇ ਨਾਲ ਗੱਲ ਕਰਨੀ ਚਾਹੀ, ਪਰ ਸਵੀਟੀ ਨੇ ਪੈਰਾਂ 'ਤੇ ਪਾਣੀ ਨਾ ਪੈਣ ਦਿੱਤਾ। "ਮਮ, ਜਿਹੋ ਜਿਹੀ ਲਾਈਫ ਤੂੰ ਜੀ ਰਹੀ ਐਂ, ਕੀ ਤੂੰ ਚਾਹੁੰਦੀ ਐਂ ਮੈਂ ਵੀ ਉਹੀ ਹੈੱਲ 'ਚ ਰਹਾਂ?" ਸਵੀਟੀ ਨੇ ਸਿੱਧਾ ਸਵਾਲ ਪੁੱਛਿਆ। "ਬੇਟਾ, ਹਰ ਮਰਦ ਤੇਰੇ ਪਿਓ ਵਰਗਾ ਨਹੀਂ ਹੁੰਦਾ।" ਮਾਂ ਨੇ ਵੀ ਸਿੱਧਾ ਜਵਾਬ ਦਿੱਤਾ। "ਆਲ ਰਾਈਟ, ਪਰ ਉਹ ਮਰਦ ਘੱਟੋ-ਘੱਟ ਮੇਰੀ ਪਸੰਦ ਦਾ ਤਾਂ ਹੋਣਾ ਚਾਹੀਦਾ।" ਸਵੀਟੀ ਨੇ ਸ਼ਰਤ ਰੱਖੀ। "ਪਸੰਦ ਆਪੇ ਆ ਜਾਵੇਗਾ। ਇੱਕ ਵਾਰੀ ਵਿਆਹ ਹੋ ਗਿਆ ਤਾਂ ਪਿਆਰ ਆਪੇ ਪੈ ਜਾਏਗਾ। ਤੂੰ ਮੇਰੀ ਗੱਲ ਮੰਨ, ਮੈਂ ਤੇਰਾ ਭਲਾ ਚਾਹੁੰਦੀ ਹਾਂ, ਤੇਰੀ ਮਾਂ ਆਂ ਮੈਂ।" ਮਾਂ ਨੇ ਮਿੰਨਤ ਕੀਤੀ। "ਜੇ ਤੂੰ ਮੇਰੀ ਮਾਂ ਹੈਂ ਤੇ ਮੇਰਾ ਭਲਾ ਚਾਹੁੰਦੀ ਹੈਂ ਤਾਂ ਮੇਰੀ ਫੋਰਸਡ ਮੈਰਿਜ ਨਾ ਕਰ।" "Don't force me, otherwise I leave the house," Sweety ਨੇ ਧਮਕੀ ਦਿੱਤੀ। ਮਾਂ ਨੇ ਕੰਨਾਂ ਨੂੰ ਹੱਥ ਲਾ ਲਏ। "ਓਕੇ, ਮੈਂ ਤੈਨੂੰ ਕੁਝ ਨਹੀਂ ਕਹਿੰਦੀ, ਪਰ ਤੂੰ ਵੀ ਆਪਣੀ ਪਸੰਦ ਦਾ ਕੋਈ ਇੰਡੀਅਨ ਮੁੰਡਾ ਲੱਭ ਲੈ। ਆਪਣੀ ਜਾਤ ਦਾ ਹੋਵੇ, ਗੋਰਾ-ਕਾਲਾ ਨਾ ਹੋਵੇ।" ਮਾਂ ਨੇ ਹਾਰ ਮੰਨੀ। "ਕਿਉਂ, ਗੋਰੇ-ਕਾਲੇ 'ਚ ਕੀ ਖ਼ਰਾਬੀ ਐ? They are much better than our own people." Sweety ਹੱਸੀ। ਕੁੜੀ ਦੇ ਘਰੋਂ ਭੱਜਣ ਦੇ ਡਰੋਂ ਆਦਮੀ ਤੀਵੀਂ ਦੋਵੇਂ ਚੁੱਪੀ ਧਾਰ ਗਏ ਤੇ ਮੁੜ ਸਵੀਟੀ ਨਾਲ ਵਿਆਹ ਦੀ ਗੱਲ ਨਹੀਂ ਕੀਤੀ। ਪਰ ਸਵੀਟੀ ਘਰ 'ਚ ਛਾਈ ਇੱਕ ਅਜੀਬ ਜਿਹੀ ਘੁੱਟਣ ਨੂੰ ਬੁਰੀ ਤਰ੍ਹਾਂ ਮਹਿਸੂਸ ਕਰ ਰਹੀ ਸੀ। "ਸਭ ਤੇਰੀਆਂ ਸਿੱਖਿਆਵਾਂ ਦਾ ਅਸਰ ਹੈ," ਉਹਦਾ ਡੈਡ ਉਹਦੀ ਮਾਂ ਨੂੰ ਮਿਹਣੇ ਮਾਰਦਾ। "ਸਵੀਟੀ, ਮੈਂ ਸੋਚਿਆ ਸੀ ਤੂੰ ਵੱਡੀ ਹੋਏਂਗੀ ਤੇ ਮੇਰਾ ਸਹਾਰਾ ਬਣੇਂਗੀ। ਮੇਰਾ ਜਵਾਈ ਮੇਰਾ ਪੁੱਤ ਬਣ ਜਾਏਗਾ, ਪਰ ਹੁਣ ਲੱਗਦਾ ਇਹ ਆਸ ਵੀ ਕਦੇ ਪੂਰੀ ਨਹੀਂ ਹੋਣੀ।" ਉਹਦੀ ਮਾਂ ਕਦੇ-ਕਦੇ ਹੌਂਕੇ ਭਰਦੀ। ਪਰ ਸਵੀਟੀ 'ਤੇ ਉਹਨਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਸੀ। ਉਹਦੇ ਚੁੱਭਵੇਂ ਲਫ਼ਜ਼ਾਂ ਤੋਂ, ਨਜ਼ਰਾਂ ਤੋਂ ਬਚਣ ਲਈ ਉਹਨੇ ਕਿਸੇ ਦੂਰ ਯੂਨੀਵਰਸਿਟੀ ਵਿੱਚ ਦਾਖ਼ਲਾ ਲੈ ਲਿਆ। ਪੜ੍ਹਾਈ ਦੇ ਬਹਾਨੇ ਉਹ ਘਰ ਦੀ ਕੈਦ 'ਚੋਂ ਬਾਹਰ ਨਿਕਲ ਗਈ। ਜਿਸ ਘਰ 'ਚ ਉਹਨੇ ਆਪਣੀ ਮਾਂ ਦੀ ਦੁਰਦਸ਼ਾ ਆਪਣੀਆਂ ਨੰਗੀਆਂ ਅੱਖਾਂ ਨਾਲ ਦੇਖੀ ਸੀ, ਉਹਨੂੰ ਉਹ ਦੋਜ਼ਖ਼ ਵਰਗਾ ਲੱਗਦਾ ਸੀ। ਘਰੋਂ ਬਾਹਰ ਨਿਕਲਦਿਆਂ ਹੀ ਉਹਨੂੰ ਜਿਵੇਂ ਸੁੱਖ ਦਾ ਸਾਹ ਆਉਂਦਾ। ਖੁੱਲ੍ਹੀ ਆਜ਼ਾਦ ਹਵਾ 'ਚ ਉਹਨੂੰ ਆਪਣੇ ਜਿੰਦਾ ਹੋਣ ਦਾ ਅਹਿਸਾਸ ਹੁੰਦਾ।
ਵਰਨਾ ਘਰ ਦੇ ਅੰਦਰ ਤਾਂ ਉਹ ਖ਼ੁਦ ਨੂੰ ਆਪਣੀ ਮਾਂ ਵਾਂਗ ਇੱਕ ਜਿੰਦਾ ਲਾਸ਼ ਸਮਝਣ ਲੱਗ ਪਈ ਸੀ, ਜੋ ਸਿਰਫ਼ ਇੱਕ ਮਰਦ ਦੇ ਰਹਿਮੋ-ਕਰਮ 'ਤੇ ਨਿਰਭਰ ਸੀ। ਜੇ ਉਹ ਚਾਹੁੰਦਾ ਸੀ ਤਾਂ ਉਹ ਹੱਸ ਸਕਦੀ ਸੀ, ਵਰਨਾ ਰੋਣਾ ਹੀ ਉਹਦੀ ਤਕਦੀਰ ਸੀ। ਇਹੋ ਜਿਹੇ ਘਰ ਨਾਲੋਂ ਬੇਘਰੀ ਚੰਗੀ, ਜਿੱਥੇ ਘੱਟੋ-ਘੱਟ ਅਪਮਾਨ ਦੇ ਘੁੱਟ ਭਰਨ ਲਈ ਮਜਬੂਰ ਤਾਂ ਨਹੀਂ ਹੋਣਾ ਪੈਂਦਾ ਸੀ। ਪਰ ਉਹਦੇ ਮਾਪਿਆਂ ਨੂੰ ਉਹਦਾ ਇੱਕਦਮ ਘਰ ਛੱਡ ਕੇ ਬਾਹਰ ਪੜ੍ਹਾਈ ਕਰਨ ਜਾਣਾ ਹਾਜ਼ਮ ਨਹੀਂ ਹੋ ਰਿਹਾ ਸੀ। "ਸਵੀਟੀ, ਇੱਥੇ ਕਿਹੜਾ ਯੂਨੀਵਰਸਿਟੀਆਂ ਦੀ ਕਮੀ ਐ? ਅਸੀਂ ਵੀ ਇਕੱਲੇ ਹੋ ਜਾਵਾਂਗੇ ਤੇ ਤੂੰ ਵੀ ਇਕੱਲੀ ਰਹੇਂਗੀ।" ਮਾਂ ਨੇ ਆਖ਼ਰੀ ਵਾਰ ਸਮਝਾਉਣਾ ਚਾਹਿਆ। "ਮੈਂ ਇਕੱਲੀ ਹੀ ਰਹਿਣਾ ਚਾਹੁੰਦੀ ਹਾਂ।" "ਮੈਂ ਚਾਹੁੰਦੀ ਹਾਂ ਕਿ ਤੂੰ ਵੀ ਇਕੱਲੀ ਰਹਿ, ਤਾਂ ਕਿ ਡੈਡ ਨੂੰ ਲੈਸਨ ਮਿਲੇ। He is a bloody abuser." Sweety ਨੇ ਆਪਣੇ ਦੰਦਾਂ ਹੇਠ ਬੁੱਲ੍ਹ ਦੱਬੇ। "ਦੁਰ ਫਿੱਟੇ ਮੂੰਹ ਤੇਰੇ! ਮੈਂ ਸੁੱਖ ਨਾਲ ਕਿਉਂ ਇਕੱਲੀ ਰਹਾਂ? ਤੇਰਾ ਪਿਓ ਜਿਉਂਦਾ ਰਹੇ ਸੁੱਖ ਨਾਲ, ਮੈਂ ਤਾਂ ਉਹਦੇ ਨਾਲ ਆਪੇ ਕੱਟੀ ਜਾਊਂ।" ਮਾਂ ਨੇ ਮੱਥੇ 'ਤੇ ਹੱਥ ਮਾਰਿਆ। "ਇਹੀ ਤਾਂ ਪ੍ਰੌਬਲਮ ਐ ਨਾ, ਤੂੰ ਉਹਨੂੰ ਛੱਡ ਨਹੀਂ ਸਕਦੀ ਤੇ ਨਾ ਉਹਦੇ ਨਾਲ ਰਹਿ ਸਕਦੀ ਐਂ। ਇਹ ਰਿਲੇਸ਼ਨਸ਼ਿਪ ਤੇਰੇ ਲਈ ਇੱਕ ਮਜਬੂਰੀ ਐ। ਉਹ ਤੈਨੂੰ ਧੱਕੇ ਮਾਰ ਕੇ ਵੀ ਘਰੋਂ ਕੱਢੇਗਾ ਤਾਂ ਵੀ ਤੂੰ ਨਹੀਂ ਜਾਏਂਗੀ। "That is your culture, but it's not my culture. I like my own life. Please don't stop me." Sweety ਨੇ ਪਿਆਰ ਨਾਲ ਜੱਫੀ ਪਾਈ ਤਾਂ ਮਾਂ ਦੀਆਂ ਅੱਖਾਂ ਛਲਕ ਪਈਆਂ। ਪੜ੍ਹਾਈ ਵਿੱਚ ਹੁਸ਼ਿਆਰ ਸੀ ਸਵੀਟੀ ਤੇ ਹਮੇਸ਼ਾ ਅੱਵਲ ਦਰਜੇ 'ਚ ਪਾਸ ਹੁੰਦੀ ਸੀ। ਟੂਰਿਜ਼ਮ ਦੀ ਡਿਗਰੀ ਕਰਦਿਆਂ ਉਹ ਕਈ ਮੁਲਕਾਂ ਦੀ ਸੈਰ ਵੀ ਕਰ ਆਈ ਸੀ। ਪੜ੍ਹਾਈ ਪੂਰੀ ਕਰਦਿਆਂ ਹੀ ਉਹਨੂੰ ਵਧੀਆ ਨੌਕਰੀ ਵੀ ਮਿਲ ਗਈ ਸੀ। ਚੰਗੀ ਤਨਖ਼ਾਹ ਹੋਣ ਕਾਰਨ ਆਪਣਾ ਫਲੈਟ ਖ਼ਰੀਦਣ 'ਚ ਉਹਨੂੰ ਦਿੱਕਤ ਪੇਸ਼ ਨਹੀਂ ਆਈ। ਕੋਈ ਕਾਰ ਉਹਨੇ ਪਹਿਲਾਂ ਹੀ ਮਹਿੰਗੀ ਤੇ ਸ਼ਾਨਦਾਰ ਰੱਖੀ ਹੋਈ ਸੀ। ਮਾਂ ਦੇ ਜ਼ਿਆਦਾ ਕਹੇ ਤੋਂ ਉਹ ਕਦੇ-ਕਦੇ ਸਾਲ ਛਿਮਾਹੀ ਘਰ ਗੇੜਾ ਮਾਰ ਆਉਂਦੀ ਸੀ, ਵਰਨਾ ਉਹਦਾ ਆਪਣੇ ਮਾਪਿਆਂ ਨਾਲ ਕੋਈ ਬਹੁਤਾ ਸੰਪਰਕ ਨਹੀਂ ਰਿਹਾ ਸੀ। ਉਹ ਉਹਦੀ ਆਜ਼ਾਦ ਜ਼ਿੰਦਗੀ ਤੋਂ ਖੁਸ਼ ਨਹੀਂ ਸਨ ਤੇ ਉਹ ਉਹਨਾਂ ਦੇ ਪੁਰਾਤਨ ਰੂੜੀਵਾਦੀ ਵਿਚਾਰਾਂ ਨਾਲ ਸਹਿਮਤ ਨਹੀਂ ਸੀ, ਜੋ ਔਰਤ ਨੂੰ ਸਿਰਫ਼ ਜ਼ੰਜੀਰਾਂ 'ਚ ਜਕੜ ਕੇ ਰੱਖਣਾ ਚਾਹੁੰਦੇ ਸੀ। ਆਜ਼ਾਦ ਜ਼ਿੰਦਗੀ ਜਿਊਣ ਦੀ ਚਾਹ 'ਚ ਉਹ ਆਪਣੇ ਮਾਪਿਆਂ ਤੋਂ ਸੈਂਕੜੇ ਮੀਲ ਦੂਰ ਆ ਕੇ ਇਕੱਲੀ ਰਹਿਣ ਲੱਗ ਪਈ ਸੀ। ਇੰਗਲੈਂਡ 'ਚ ਰਹਿੰਦਿਆਂ ਅਨੇਕਾਂ ਸਿੰਗਲ ਵੂਮੈਨ ਵਾਂਗ ਉਹ ਖ਼ੁਦ ਆਪਣੇ ਪੈਰਾਂ 'ਤੇ ਖੜ੍ਹੀ ਸੀ ਤੇ ਉਹਨੂੰ ਕਿਸੇ ਮਰਦ ਦੇ ਸਹਾਰੇ ਦੀ ਲੋੜ ਨਹੀਂ ਸੀ। ਮਰਦ ਦੀ ਜੇ ਲੋੜ ਸੀ ਤਾਂ ਸਿਰਫ਼ ਸਰੀਰਕ ਸੁੱਖ ਲਈ, ਤੇ ਇਹ ਸੁੱਖ ਨੂੰ ਪ੍ਰਾਪਤ ਕਰਨ ਲਈ ਵਿਆਹ ਦਾ ਸ਼ਿਕੰਜਾ ਗਲ 'ਚ ਪਾਉਣਾ ਲਾਜ਼ਮੀ ਨਹੀਂ ਸੀ। ਉਵੇਂ ਹੀ ਜਿਵੇਂ ਦੁੱਧ ਬਾਜ਼ਾਰੋਂ ਮਿਲਣ 'ਤੇ ਘਰ ਮੱਝ ਜਾਂ ਗਾਂ ਬੰਨ੍ਹਣ ਦੀ ਲੋੜ ਨਹੀਂ ਰਹਿੰਦੀ। ਉਹਦੇ ਆਸੇ-ਪਾਸੇ ਦੇ ਮਾਹੌਲ 'ਚ ਇਹੋ ਜਿਹੇ ਮਰਦਾਂ ਦੀ ਘਾਟ ਨਹੀਂ ਸੀ, ਜੋ ਉਸੇ ਵਰਗੀ ਸੋਚ ਰੱਖਦੇ ਸੀ, ਜਿਨ੍ਹਾਂ ਨੂੰ ਕਿਸੇ ਕਾਨੂੰਨੀ ਪੰਗੇ 'ਚ ਪੈਣ ਤੋਂ ਪੂਰਾ ਪਰਹੇਜ਼ ਸੀ, ਪਰ ਕਿਸੇ ਔਰਤ ਨਾਲ ਬਿਨਾਂ ਕਿਸੇ ਸੀਰੀਅਸ ਕਮਿਟਮੈਂਟ ਦੇ ਰਹਿਣ ਲਈ ਉਹ ਤਿਆਰ ਸਨ। ਤੇ ਸਵੀਟੀ ਨੂੰ ਇਹੋ ਜਿਹੇ ਰਿਸ਼ਤੇ ਬਹੁਤ ਚੰਗੇ ਲੱਗਦੇ ਸੀ, ਜਿਨ੍ਹਾਂ 'ਚ ਕੋਈ ਮਜਬੂਰੀ ਨਾ ਹੋਵੇ। ਉਹ ਕਿਸੇ ਰਿਸ਼ਤੇ ਨੂੰ ਉਦੋਂ ਤੱਕ ਸਫਲ ਮੰਨਦੀ ਸੀ, ਜਦ ਤੱਕ ਉਹ ਜਿਉਂਦਾ ਸੀ। ਉਹਦੇ ਮਰਨ ਦਾ ਅਹਿਸਾਸ ਹੁੰਦਿਆਂ ਹੀ ਉਹਨੂੰ ਛੱਡ ਜਾਂਦੀ ਸੀ। ਇਸ ਤੋਂ ਪਹਿਲਾਂ ਕਿਸੇ ਰਿਸ਼ਤੇ ਦੇ ਟੁੱਟਣ ਦਾ ਦਰਦ ਉਹ ਆਪਣੇ ਅੰਦਰ ਮਹਿਸੂਸ ਕਰੇ, ਉਹ ਉਹਤੋਂ ਕਿਨਾਰਾ ਕਰ ਜਾਂਦੀ। ਆਪਣੇ ਪਹਿਲੇ ਬੁਆਏਫਰੈਂਡ ਦੀ ਬੇਵਫ਼ਾਈ ਤੋਂ ਮਿਲੇ ਦਰਦ ਨੂੰ ਉਹ ਹਾਲੇ ਵੀ ਭੁੱਲੀ ਨਹੀਂ ਸੀ। ਉਹ ਮੁੜ ਉਸ ਸਥਿਤੀ 'ਚ ਜਾਣਾ ਨਹੀਂ ਚਾਹੁੰਦੀ ਸੀ। ਸ਼ਾਇਦ ਇਸੇ ਕਰਕੇ ਉਹ ਕਿਸੇ ਵੀ ਰਿਸ਼ਤੇ ਨੂੰ ਜ਼ਿਆਦਾ ਗੰਭੀਰਤਾ ਨਾਲ ਨਹੀਂ ਲੈਂਦੀ ਸੀ।
ਜਿੱਥੋਂ ਤੱਕ ਨਿਭ ਗਿਆ ਠੀਕ ਹੈ, ਜਿੰਨਾ ਕੁ ਚੱਲ ਗਿਆ ਸਹੀ ਹੈ। ਕਿਸੇ ਨਾਲ ਕੋਈ ਗਿਲਾ ਨਹੀਂ, ਸ਼ਿਕਵਾ ਨਹੀਂ। ਅਣਚਾਹੇ ਰਿਸ਼ਤਿਆਂ ਨੂੰ ਪੁਰਾਣੇ ਕੱਪੜਿਆਂ ਵਾਂਗ ਲਾਹ ਕੇ ਸੁੱਟ ਦਿੰਦੀ ਸੀ ਉਹ, ਤੇ ਇਹੋ ਜਿਹੇ ਕੱਪੜੇ ਕਈ ਵਾਰ ਲਾਹ ਕੇ ਸੁੱਟ ਚੁੱਕੀ ਸੀ ਉਹ। ਕਿੰਨੀ ਵਾਰ ਉਹਨੂੰ ਖ਼ੁਦ ਨੂੰ ਵੀ ਯਾਦ ਨਹੀਂ ਸੀ। ਇਕੱਲੀ ਪਈ ਕਦੀ ਉਹ ਉਹਨਾਂ ਕੱਪੜਿਆਂ ਦੀ ਗਿਣਤੀ ਕਰਨ ਦੀ ਕੋਸ਼ਿਸ਼ ਕਰਦੀ, ਪਰ ਹਿਸਾਬ-ਕਿਤਾਬ ਅਕਸਰ ਵਿਗੜ ਜਾਂਦਾ ਸੀ। ਉਹਦੀ ਸਮਝ ਤੋਂ ਬਾਹਰ ਦਾ ਲੇਖਾ-ਜੋਖਾ ਸੀ ਤੇ ਉਹ ਇਸ ਵਿੱਚ ਬਹੁਤੀ ਦਿਲਚਸਪੀ ਵੀ ਨਹੀਂ ਰੱਖਦੀ ਸੀ। ਜੋ ਚਲਾ ਗਿਆ ਉਸੇ ਭੂਲ ਜਾਏ, ਇਹੀ ਉਹਦੀ ਨੀਤੀ ਸੀ। ਕਿਸੇ ਦਾ ਪਿੱਛਾ ਕਰਨਾ ਉਹਦੇ ਸੁਭਾਅ 'ਚ ਸ਼ਾਮਲ ਨਹੀਂ ਸੀ। ਸ਼ਾਇਦ ਇਸੇ ਲਈ ਮਾਪਿਆਂ ਦਾ ਘਰ ਛੱਡਣ ਪਿੱਛੋਂ ਉਹਨਾਂ ਤੋਂ ਹੋਰ ਵੀ ਦੂਰ ਹੁੰਦੀ ਚਲੀ ਗਈ ਸੀ। ਜੇ ਨੇੜੇ ਰਹਿ ਗਿਆ ਸੀ ਤਾਂ ਸਿਰਫ਼ ਆਪਣਾ ਆਪ ਤੇ ਆਪਣੇ ਆਪ ਨੂੰ ਸੰਭਾਲਣਾ ਉਹ ਬਾਖ਼ੂਬੀ ਜਾਣਦੀ ਸੀ। ਸ਼ੁਰੂ ਤੋਂ ਹੀ ਕਿਸੇ ਉੱਤੇ ਭਾਵਨਕ ਤੌਰ 'ਤੇ ਨਿਰਭਰ ਨਾ ਹੋਣ ਕਾਰਨ ਉਹ ਦੁੱਖ-ਸੁੱਖ 'ਚ ਘੱਟ ਹੀ ਡੋਲਦੀ ਸੀ। ਆਸੇ-ਪਾਸੇ ਘਟਦੀਆਂ ਘਟਨਾਵਾਂ ਦੇ ਹਾਲਾਤ ਉਹਨੂੰ ਬਦਲਦੇ ਮੌਸਮ ਵਰਗੇ ਲੱਗਦੇ ਸੀ, ਜੋ ਕੁਦਰਤ ਦੇ ਨਿਯਮਾਂ ਵਿੱਚ ਬੱਝੇ ਤਬਦੀਲ ਹੁੰਦੇ ਰਹਿੰਦੇ ਸਨ। ਬਾਹਰ ਦੇ ਮੌਸਮ ਦਾ ਉਹਦੇ ਅੰਦਰ ਦੇ ਮੌਸਮ 'ਤੇ ਕੋਈ ਬਹੁਤਾ ਪ੍ਰਭਾਵ ਨਹੀਂ ਪੈਂਦਾ ਸੀ। ਸਗੋਂ ਆਪਣੇ ਚੌਗਿਰਦੇ ਵਰਤਦੇ ਬਦਲਾਅ ਦਾ ਅਨੰਦ ਮਾਣਦੀ, ਹਾਲਤ ਬਦਲਣ ਤੋਂ ਪਹਿਲਾਂ ਹੀ ਖ਼ੁਦ ਦੀ ਸੋਚ ਨੂੰ ਬਦਲ ਲੈਂਦੀ। ਪਰ ਇਸ ਵਾਰ ਗੱਲ ਉਹਦੇ ਵੱਸ ਦੀ ਨਹੀਂ ਸੀ। ਅਚਾਨਕ ਹੀ ਉਹਦਾ ਪਿਓ ਹਾਰਟ ਫੇਲ੍ਹ ਹੋਣ ਕਾਰਨ ਚੱਲ ਵਸਿਆ ਸੀ। ਪਿਓ ਦੇ ਮਰਨ 'ਤੇ ਜਦੋਂ ਉਹ ਘਰ ਗਈ ਤਾਂ ਆਪਣੀ ਮਾਂ ਦੀ ਦਰਦਨਾਕ ਹਾਲਤ ਵੇਖ ਕੇ ਹਿੱਲ ਗਈ ਸੀ। ਆਪਣੀ ਮਾਂ ਦਾ ਰੋਣਾ-ਪਿੱਟਣਾ, ਪਤੀ ਨੂੰ ਯਾਦ ਕਰਕੇ ਕੀਰਨੇ ਪਾਉਣਾ, ਖਾਣਾ-ਪੀਣਾ ਛੱਡ ਦੇਣਾ ਉਹਤੋਂ ਦੇਖਿਆ ਨਾ ਗਿਆ। ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਜਿਸ ਮਰਦ ਹੱਥੋਂ ਉਹਦੀ ਮਾਂ ਸਾਰੀ ਉਮਰ ਨਰਕ ਭੋਗਦੀ ਰਹੀ ਸੀ, ਉਹਦੇ ਮਰਨ 'ਤੇ ਸੁੱਖ ਦਾ ਸਾਹ ਲੈਣ ਦੀ ਬਜਾਏ ਖ਼ੁਦ ਨੂੰ ਬੇਹਾਲ ਕਿਉਂ ਕਰ ਰਹੀ ਸੀ। ਉਹਨੇ ਮਾਂ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਖ਼ੁਦ ਨੂੰ ਸੰਭਾਲ ਲੇ, ਜ਼ਿੰਦਗੀ ਦਾ ਸਾਹਮਣਾ ਕਰੇ, ਪਰ ਉਹਦੀ ਮਾਂ ਦਿਲ ਛੱਡ ਬੈਠੀ ਸੀ ਤੇ ਉਹਦੀਆਂ ਗੱਲਾਂ ਸੁਣ ਕੇ ਤਾਂ ਹਾਂ-ਹੂੰ ਕਰ ਛੱਡਦੀ। "ਮਮ, ਤੂੰ ਹੁਣ ਇਕੱਲੀ ਰਹਿਣਾ ਸਿੱਖ, ਆਪਣੇ ਟਾਈਮ ਨੂੰ ਆਪਣੇ ਆਪ 'ਤੇ ਲਗਾ, ਹੌਲੀ-ਹੌਲੀ ਇਹ ਸਭ ਭੁੱਲ ਜਾਏਂਗੀ।" ਸਵੀਟੀ ਨੇ ਮਾਂ ਨੂੰ ਸਮਝਾਇਆ। "ਕਿਵੇਂ ਭੁੱਲ ਜੂੰਗੀ, ਤੇਰੇ ਪਿਓ ਨਾਲ ਸਾਰੀ ਉਮਰ ਬਿਤਾਈ ਐ, ਹੁਣ ਆਖ਼ਰੀ ਸਮੇਂ ਸਾਥ ਛੱਡ ਗਿਆ।" ਮਾਂ ਰੋ ਰਹੀ ਸੀ। "ਉਹ ਤੂੰ ਸ਼ੁਕਰ ਕਰ ਮਾਂ, ਉਸ ਐਨੀਮਲ ਤੋਂ ਤੇਰਾ ਖਹਿੜਾ ਛੁੱਟਿਆ। ਆਪਣੀ ਜ਼ਿੰਦਗੀ ਦਾ ਕੁਝ ਹੋਰ ਸੋਚ।" ਸਵੀਟੀ ਨੂੰ ਉਹਦਾ ਰੋਣਾ ਮਨਜ਼ੂਰ ਨਹੀਂ ਸੀ। "ਹੋਰ ਕੀ ਸੋਚਾਂ, ਜੋ ਹੋਣਾ ਸੀ ਹੋ ਗਿਆ।" ਮਾਂ ਜਿਵੇਂ ਹਾਰ ਮੰਨ ਬੈਠੀ ਸੀ। "ਤੂੰ ਹੋਰ ਵਿਆਹ ਕਰਵਾ ਲੈ ਮਾਂ, ਹਾਲੇ ਯੰਗ ਵੀ ਐਂ, ਤੇਰੇ ਕੋਲ ਜੌਬ ਐ, ਘਰ ਐ, ਆਪਣੀ ਲਾਈਫ਼ ਰੀਸਟਾਰਟ ਕਰ ਸਕਦੀ ਐਂ ਤੂੰ। ਕਿੰਨੀ ਬਿਊਟੀਫੁਲ ਐਂ ਤੂੰ, you don't even know." Sweety ਨੇ ਮਾਂ ਦਾ ਚਿਹਰਾ ਆਪਣੇ ਹੱਥਾਂ 'ਚ ਲਿਆ। "ਸਵੀਟੀ, ਆਪਾਂ ਗੋਰੇ ਨਹੀਂ ਆਂ, ਇੰਡੀਅਨ ਆਂ, ਸਾਡੇ ਕਲਚਰ 'ਚ ਇਹੋ ਜਿਹੀਆਂ ਗੱਲਾਂ ਨਹੀਂ ਚੱਲਦੀਆਂ।"
ਉਹ ਧੀ ਦੀ ਸਲਾਹ 'ਤੇ ਮੁਸਕਰਾਈ, ਜਿਵੇਂ ਕਿਸੇ ਬੱਚੇ ਨੂੰ ਮਖੌਲ ਕੀਤਾ ਹੋਵੇ। "ਨਹੀਂ ਮਾਂ, ਗੋਰੇ-ਕਾਲੇ ਕਲਚਰ ਦੀ ਕਿਹੜੀ ਗੱਲ ਐ? ਡੈਡ ਦੀ ਥਾਂ 'ਤੇ ਜੇ ਤੂੰ ਮਰੀ ਹੁੰਦੀ ਤਾਂ ਉਹਨੇ ਇੱਕ ਵੀਕ 'ਚ ਦੂਜਾ ਵਿਆਹ ਕਰਵਾ ਲੈਣਾ ਸੀ।" ਸਵੀਟੀ ਨੂੰ ਮਾਂ ਦੀ ਮੁਸਕਰਾਹਟ ਚੰਗੀ ਲੱਗੀ। "ਇੱਕ ਵੀਕ? ਉਹਨੇ ਤਾਂ ਉਸੇ ਦਿਨ ਦੂਜੀ ਤੀਵੀਂ ਲੈ ਆਉਣੀ ਸੀ।" ਮਾਂ ਦੀ ਮੁਸਕਾਨ ਹੋਰ ਡੂੰਘੀ ਹੋ ਗਈ। "ਫੇਰ? ਇੰਨਾ ਸੱਚ ਜਾਣਨ ਦੇ ਬਾਵਜੂਦ ਤੂੰ ਉਹਨੂੰ ਮਿਸ ਕਰ ਰਹੀ ਐਂ, ਉਸ ਲਈ ਰੋ ਰਹੀ ਐਂ।" "ਕਿਉਂ? He does not deserve this." Sweety ਨੂੰ ਲੱਗਿਆ ਮਾਂ ਉਹਦੀ ਗੱਲ ਸਮਝ ਰਹੀ ਸੀ। "ਸਵੀਟੀ, ਮੈਨੂੰ ਮੇਰੇ ਹਾਲ 'ਤੇ ਛੱਡ ਦੇ ਪਲੀਜ਼।" ਮਾਂ ਨੇ ਅੱਖਾਂ ਮੂੰਦੀਆਂ। "ਮਾਂ, ਤੈਨੂੰ ਇਸ ਹਾਲ 'ਚ ਛੱਡ ਕੇ ਮੈਂ ਵਾਪਸ ਕਿਵੇਂ ਚਲੀ ਜਾਵਾਂ? ਕੰਮ ਤੋਂ ਕਿੰਨੀ ਕੁ ਦੇਰ ਛੁੱਟੀ ਕਰੀ ਰੱਖਾਂ? ਮੇਰੀ ਕੁਝ ਸਮਝ ਨਹੀਂ ਆ ਰਿਹਾ।" ਸਵੀਟੀ ਨੇ ਆਪਣੀ ਮੁਸ਼ਕਲ ਦੱਸੀ। "ਤੂੰ ਕੰਮ 'ਤੇ ਵਾਪਸ ਚਲੀ ਜਾ, ਮੇਰੀ ਚਿੰਤਾ ਨਾ ਕਰ, ਮੈਂ ਆਪੇ ਹੌਲੀ-ਹੌਲੀ ਠੀਕ ਹੋਜੂੰ।" ਮਾਂ ਨੇ ਤਸੱਲੀ ਦਿੱਤੀ। 2-3 ਹਫ਼ਤੇ ਹੋਰ ਮਾਂ ਕੋਲ ਗੁਜ਼ਾਰ ਕੇ ਉਹ ਵਾਪਸ ਆਪਣੇ ਫਲੈਟ 'ਚ ਆ ਗਈ। ਹੋਰ ਚਾਰਾ ਵੀ ਕੋਈ ਨਹੀਂ ਸੀ। ਕੰਮ ਤੋਂ ਜ਼ਿਆਦਾ ਦੇਰ ਛੁੱਟੀ ਨਹੀਂ ਲੈ ਸਕਦੀ ਸੀ ਉਹ। ਪਰ ਵਾਪਸ ਆ ਕੇ ਉਹਦਾ ਦਿਲ ਪਹਿਲਾਂ ਵਾਂਗ ਨਾ ਲੱਗਿਆ। ਹੁਣ ਆਪਣੀ ਮਾਂ ਦੀ ਮਾਸੂਮ ਤੇ ਦੁੱਖਾਂ ਨਾਲ ਭਰੀ ਸ਼ਕਲ ਉਹਦੀਆਂ ਅੱਖਾਂ ਦੇ ਸਾਹਮਣੇ ਘੁੰਮਦੀ ਰਹਿੰਦੀ। ਧੰਨਵਾਦ।